ਮਹਾਰਾਜਾ ਰਣਜੀਤ ਸਿੰਘ ਜੀ ਦਾ ਵਿਆਹ ਕਨ੍ਹਈਆ ਮਿਸਲ ਦੇ ਮੁਖੀ ਦੀ ਪੋਤਰੀ ਮਹਿਤਾਬ ਕੌਰ ਨਾਲ ਹੋਇਆ ਹੈ। ਇਹ ਵਿਆਹ ਇੱਕ ਬਹੁਤ ਹੀ ਸੱਜੀ ਹੋਈ ਬਰਾਦਰੀ ਵਿੱਚ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਅੱਜ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਆਪਾਂ ਸੰਨ 1800 ਦੇ ਵਿੱਚ ਜਾ ਰਹੇ ਹਾਂ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੇ ਵਿੱਚ। ਸੋ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਯਾਦਗਾਰਾਂ, ਜੰਗ ਦੀਆਂ ਲਾਈਵ ਤਸਵੀਰਾਂ, ਸੋ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੇ ਨਾਲ ਜੁੜੀਆਂ ਕੁਝ ਘਟਨਾਵਾਂ ਪਨੋਰਮਾ ਹਾਊਸ ਦੇ ਵਿੱਚ ਪਈਆਂ ਹੋਈਆਂ ਨੇ।
ਮਹਾਰਾਜਾ ਰਣਜੀਤ ਸਿੰਘ ਜੀ ਦੀ ਤਾਜਪੋਸ਼ੀ 200 ਸਾਲਾ ਵਰ੍ਹੇਗੰਢ ਦੇ ਸਮੇਂ ਮਹਾਰਾਜਾ ਰਣਜੀਤ ਸਿੰਘ ਪੈਨੋਰਮਾ ਦਾ ਨੀਂਹ ਪੱਥਰ ਸ੍ਰੀ ਅਟਲ ਬਿਹਾਰੀ ਵਾਜਪਾਈ ਮਾਣਯੋਗ ਪ੍ਰਧਾਨ ਮੰਤਰੀ ਨੇ ਆਪਣੇ ਕਰ ਕਮਲਾਂ ਨਾਲ ਮਿਤੀ 18 ਨਵੰਬਰ ਸੰਨ 2001 ਨੂੰ ਰੱਖਿਆ ਸੀਗਾ। ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਨ। ਮਹਾਰਾਜਾ ਰਣਜੀਤ ਸਿੰਘ ਜੀ ਸ੍ਰੀ ਹਰਿਮੰਦਰ ਸਾਹਿਬ ਵਿੱਚ ਹਰੇਕ ਖਾਸ ਮੌਕੇ ਤੇ, ਜਿਸ ਵਿੱਚ ਮੱਸਿਆ, ਸੰਗਰਾਂਦ, ਦੀਵਾਲੀ, ਵਿਸਾਖੀ ਆਦਿ ਮੌਕਿਆਂ ਤੇ ਅਰਦਾਸ ਕਰਨ ਤੇ ਭੇਟਾ ਦੇਣ ਲਈ ਜਾਂਦੇ ਸਨ। ਸਭ ਤੋਂ ਅਹਿਮ ਭੇਟਾ ਸੰਨ 1830 ਵਿੱਚ ਸ੍ਰੀ ਹਰਿਮੰਦਰ ਸਾਹਿਬ ਤੇ ਸੋਨੇ ਦੀਆਂ ਪਰਤਾਂ ਚੜ੍ਹਾਉਣਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਨਿਗਰਾਨੀ ਹੇਠ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਵਿੱਤਰ ਹਰਿਮੰਦਰ ਸਾਹਿਬ ਤੇ ਸੋਨੇ ਦੀਆਂ ਪਰਤਾਂ ਚੜ੍ਹਾਉਣ ਦਾ ਕੰਮ ਜਾਰੀ ਹੈ। ਮੁੱਖ ਕਾਰੀਗਰ ਸੁਨਹਿਰੀ ਮੰਦਰ ਨੂੰ ਸਜਾਉਣ ਵਿੱਚ ਲੱਗੇ ਹੋਏ ਹਨ, ਜਿਸ ਦੀ ਦੇਖ-ਰੇਖ ਮਹਾਰਾਜਾ ਰਣਜੀਤ ਸਿੰਘ ਦੀਆਂ ਹਦਾਇਤਾਂ ਅਨੁਸਾਰ ਉਹਨਾਂ ਦੇ ਮੰਤਰੀ ਤੇ ਹੋਰ ਸੰਬੰਧਿਤ ਆਦਮੀ ਕਰ ਰਹੇ ਹਨ। ਸੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਗੁਰੂ ਘਰ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਤੀ ਬਹੁਤ ਪ੍ਰੇਮ ਪਿਆਰ ਤੇ ਭਗਤੀ ਵਿਸ਼ਵਾਸ ਸੀ। ਧਰਮ ਨਿਰਪੱਖ ਰਾਜਾ ਹੋਣ ਦੇ ਨਾਲ-ਨਾਲ ਮਹਾਰਾਜਾ ਰਣਜੀਤ ਸਿੰਘ ਇੱਕ ਬਹੁਤ ਸ਼ਕਤੀਸ਼ਾਲੀ ਰਾਜਾ ਵੀ ਸੀ। ਵੱਡੀਆਂ-ਵੱਡੀਆਂ ਮਿਸਲਾਂ, ਘਰਾਣੇ ਤੇ ਅਹਿਲਕਾਰ ਇਸ ਰਾਜੇ ਦੇ ਮੂੰਹ ਲੱਗਣ ਤੋਂ ਕੰਨੀ ਕਤਰਾਉਂਦੇ ਸਨ। ਮਹਾਰਾਜਾ ਰਣਜੀਤ ਸਿੰਘ ਇੱਕ ਮਹਾਨ ਜਰਨੈਲ ਸੀ। ਸੰਨ 1830 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ ਫੌਜਾਂ ਦੀ ਸਰਵ ਉੱਚਤਾ ਦੇਖਣ ਤੋਂ ਬਾਅਦ ਉਹ ਆਪਣੀ ਸੈਨਾ ਦੀ ਆਧੁਨਿਕੀਕਰਨ ਕਰਨਾ ਚਾਹੁੰਦਾ ਸੀਗਾ। ਇਸ ਵਾਸਤੇ ਮਹਾਰਾਜਾ ਰਣਜੀਤ ਸਿੰਘ ਨੇ ਕਈ ਅੰਗਰੇਜ਼ਾਂ ਨੂੰ ਆਪਣੀ ਫੌਜ ਦੇ ਵਿੱਚ ਭਰਤੀ ਕੀਤਾ। ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਸੈਨਾ ਦੇ ਆਧੁਨਿਕੀਕਰਨ ਕਰਨ ਦੇ ਵਜੋਂ ਦੋ ਫਰਾਂਸੀਸੀ ਅਫਸਰ ਜੇ.ਐਫ. ਐਲਡਰ ਅਤੇ ਜੇ.ਬੀ. ਵੈਂਚਰ ਨੂੰ ਭਰਤੀ ਕੀਤਾ। ਮਹਾਰਾਜਾ ਰਣਜੀਤ ਸਿੰਘ ਇੱਕ ਪਾਸੇ ਸੰਗਠਿਤ ਥਲ ਸੈਨਾ ਤੇ ਦੂਜੇ ਪਾਸੇ ਘੋੜਸਵਾਰ ਸੈਨਾ ਦਾ ਨਿਰੀਖਣ ਕਰਦੇ ਹੋਏ। ਮਹਾਰਾਜਾ ਰਣਜੀਤ ਸਿੰਘ ਸੱਚੇ ਅਰਥਾਂ ਵਿੱਚ ਇੱਕ ਧਰਮ ਨਿਰਪੱਖ ਰਾਜਾ ਸੀ। ਉਸ ਨੇ ਸਿਰਫ ਸਿੱਖ ਧਰਮ ਪ੍ਰਤੀ ਹੀ ਆਦਰ ਸਤਿਕਾਰ ਨਹੀਂ ਦਿਖਾਇਆ, ਬਲਕਿ ਜਵਾਲਾਮੁਖੀ ਵਰਗੇ ਪਵਿੱਤਰ ਸਥਾਨ ਦੀ ਯਾਤਰਾ ਕਰਕੇ ਦੂਸਰੇ ਧਰਮਾਂ ਪ੍ਰਤੀ ਆਪਣੀ ਸ਼ਰਧਾ ਪ੍ਰਗਟ ਕੀਤੀ।
ਮਹਾਰਾਜਾ ਰਣਜੀਤ ਸਿੰਘ ਜੀ ਨੇ ਅਫਗਾਨ ਦੀ ਜੰਗ ਨੂੰ ਜਿੱਤਣ ਤੋਂ ਬਾਅਦ ਧੰਨਵਾਦ ਵਜੋਂ ਜਵਾਲਾਮੁਖੀ ਦੀ ਮੰਦਰ ਦੀ ਛੱਤ ਤੇ ਸੋਨੇ ਦੀਆਂ ਪਰਤਾਂ ਚੜ੍ਹਾਈਆਂ। ਇਹ ਜਵਾਲਾਮੁਖੀ ਮੰਦਰ ਕਾਂਗੜਾ ਵਿਖੇ ਅੱਜ ਵੀ ਮਹਾਰਾਜੇ ਰਣਜੀਤ ਸਿੰਘ ਦੀਆਂ ਸੋਨੇ ਦੀਆਂ ਪਰਤਾਂ ਦੇ ਨਾਲ ਚਮਕ ਰਿਹਾ ਹੈ। ਇਹ ਸੋਨੇ ਦੀਆਂ ਪਰਤਾਂ ਲਗਾਉਣ ਦਾ ਕੰਮ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੀ ਨਿਗਰਾਨੀ ਵਿੱਚ ਕਰਵਾਇਆ। ਤਸਵੀਰ ਦੇ ਵਿੱਚ ਸਾਹਮਣੇ ਵਾਲੇ ਭਾਗ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਆਪਣੇ ਮੰਤਰੀਆਂ ਤੇ ਕਾਰੀਗਰਾਂ ਨੂੰ ਹਦਾਇਤ ਕਰਦੇ ਹੋਏ। ਸੋ ਮਹਾਰਾਜਾ ਰਣਜੀਤ ਸਿੰਘ ਜੀ ਦੂਜੇ ਧਰਮਾਂ ਨੂੰ ਵੀ ਵੱਧ ਚੜ੍ਹ ਕੇ ਦਾਨ ਦਿੰਦੇ ਸਨ। ਕੋਹੇ ਨੂਰ ਹੀਰੇ ਦੀ ਪ੍ਰਾਪਤੀ ਸੰਨ 1814 ਈਸਵੀ। ਮਹਾਰਾਜਾ ਰਣਜੀਤ ਸਿੰਘ ਦੀ ਬਚਪਨ ਤੋਂ ਹੀ ਇੱਛਾ ਸੀ ਕੋਹੇ ਨੂਰ ਦੇ ਹੀਰੇ ਦੀ ਪ੍ਰਾਪਤੀ। ਉਸ ਸਮੇਂ ਇਹ ਦੁਰਾਨੀ ਸਲਤਨਤ ਦੇ ਸ਼ਾਹ ਸ਼ੁਜਾ ਦੇ ਕਬਜ਼ੇ ਵਿੱਚ ਸੀ, ਜਿਸ ਨੂੰ ਬਾਅਦ ਵਿੱਚ ਕਸ਼ਮੀਰ ਦੇ ਗਵਰਨਰ ਅਤਾ ਮੁਹੰਮਦ ਖਾਨ ਨੇ ਹਰਾਇਆ ਅਤੇ ਬੰਦੀ ਬਣਾਇਆ। ਮਹਾਰਾਜਾ ਰਣਜੀਤ ਸਿੰਘ ਅਤੇ ਉਸ ਦੀ ਪਤਨੀ ਨੂੰ ਸ਼ਰਨ ਦਿੱਤੀ ਅਤੇ ਕੋਹੇ ਨੂਰ ਦੇ ਹੀਰੇ ਦੇ ਬਦਲੇ ਸ਼ਾਹ ਸ਼ੁਜਾ ਨੂੰ ਰਿਹਾਅ ਕੀਤਾ। ਸ਼ਾਹੀ ਪੁਸ਼ਾਕ ਵਿੱਚ ਮਹਿਲ ਦੇ ਕੇਂਦਰ ਵਿੱਚ ਸਜਾਵਟੀ ਕੁਰਸੀ ਤੇ ਬੈਠੇ ਹੋਏ ਮਹਾਰਾਜਾ ਰਣਜੀਤ ਸਿੰਘ, ਨਾਲ ਖੜ੍ਹੇ ਹਨ ਫਕੀਰ ਅਜ਼ੀਜ਼ੁਦੀਨ, ਜਮਾਂਦਾਰ ਖੁਸ਼ਹਾਲ ਸਿੰਘ ਅਤੇ ਭਾਈ ਗੁਰਬਖਸ਼ ਸਿੰਘ। ਸ਼ਹਿਜ਼ਾਦੇ ਨੇ ਮਖਮਲੀ ਡੱਬੇ ਵਿੱਚ ਚਮਕੀਲੇ ਸ਼ਾਹੀ ਕੱਪੜੇ ਵਿੱਚ ਕੋਹੇ ਨੂਰ ਹੀਰੇ ਨੂੰ ਲਪੇਟ ਕੇ ਮਹਾਰਾਜੇ ਜੀ ਦੇ ਅੱਗੇ ਪੇਸ਼ ਕੀਤਾ। ਇਹ ਤਸਵੀਰ ਰੋਪੜ ਸੰਧੀ ਦੀ ਹੈ। 26 ਅਕਤੂਬਰ ਸੰਨ 1831 ਨੂੰ ਮਹਾਰਾਜਾ ਰਣਜੀਤ ਸਿੰਘ ਹਾਥੀ ਤੇ ਚੜ੍ਹ ਕੇ ਭਾਰਤ ਦੇ ਗਵਰਨਰ ਵਿਲੀਅਮ ਬੈਂਟਿੰਕ ਨੂੰ ਰੋਪੜ ਵਿਖੇ ਸਤਲੁਜ ਦਰਿਆ ਦੇ ਕੰਢੇ ਮਿਲਦੇ ਹਨ। ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿੱਛੇ ਸ਼ਸਤਰਧਾਰੀ ਤੇ ਤੋਪਖਾਨਾ ਕੁਝ ਦੂਰੀ ਤੇ ਚੱਲ ਰਹੇ ਹਨ। ਕਾਫੀ ਮਾਤਰਾ ਵਿੱਚ ਸ਼ਾਹੀ ਤੰਬੂ ਤੇ ਕਨਾਤਾਂ, ਜਿਨ੍ਹਾਂ ਵਿੱਚ ਸੀਨੀਅਰ ਅਸਲਾਧਾਰੀ ਅਫਸਰ ਸਨ, ਡਿਊਟੀ ਤੇ ਤਾਇਨਾਤ ਦੇਖੇ ਜਾ ਰਹੇ ਹਨ। ਮਹਾਰਾਜੇ ਨੂੰ ਇਹ ਮੌਕਾ ਲਾਹੌਰ ਦੀ ਰਾਜਧਾਨੀ ਦੀ ਤਾਕਤ ਤੇ ਖੁਸ਼ਹਾਲੀ ਦਿਖਾਉਣ ਲਈ ਮਿਲਿਆ। ਸਾਹਸ ਤੇ ਦਲੇਰੀ ਦੀ ਅਨੋਖੀ ਮਿਸਾਲ। ਅਫਗਾਨ ਵਿਦਰੋਹੀਆਂ ਨੂੰ ਹਰਾਉਣ ਲਈ ਸੰਨ 1812-13 ਦੇ ਸਮੇਂ ਅਸ਼ਾਂਤ ਅਟਕ ਦਰਿਆ ਨੂੰ ਆਪਣੇ ਘੋੜੇ ਤੇ ਪਾਰ ਕਰਦੇ ਹੋਏ ਮਹਾਰਾਜਾ ਰਣਜੀਤ ਸਿੰਘ। ਅਟਕ ਦਰਿਆ ਤੇ ਬਣੇ ਪੁਲ ਨੂੰ ਪਹਿਲਾਂ ਹੀ ਅਫਗਾਨ ਵਿਦਰੋਹੀਆਂ ਵੱਲੋਂ ਉਡਾ ਦਿੱਤਾ ਸੀ, ਤਾਂ ਕਿ ਮਹਾਰਾਜਾ ਰਣਜੀਤ ਸਿੰਘ ਆਪਣੇ ਕੈਂਪ ਵਿੱਚ ਫੌਜੀ ਸਹਾਇਤਾ ਨਾ ਲੈ ਸਕਣ, ਜੋ ਕਿ ਪਹਿਲਾਂ ਦਰਿਆ ਨੂੰ ਪਾਰ ਕਰਨ ਤੋਂ ਸਾਰੀ ਫੌਜ ਹਿਚਕਚਾ ਰਹੀ ਸੀ। ਮਹਾਰਾਜਾ ਰਣਜੀਤ ਸਿੰਘ ਦੀ ਬਹਾਦਰੀ ਨੂੰ ਦੇਖ ਦਰਿਆ ਵਿੱਚ ਸਾਰੀ ਫੌਜ ਠਿੱਲ ਪਈ ਅਤੇ ਅਫਗਾਨਾਂ ਨੂੰ ਹੈਰਾਨ ਕਰ ਦਿੱਤਾ ਅਤੇ ਜੰਗ ਵਿੱਚ ਜਿੱਤ ਹਾਸਲ ਕੀਤੀ।